ਆ ਗਿਆ ਆ ਗਿਆ ਆ ਗਿਆ ਅੰਟੀ ਸਰ ਮੈਂ ਕੁਇੰਦਰ ਸਿੰਘ ਸੇਖੋ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਬਾਬਾ ਫਰੀਦ ਧਾਰਮਿਕ ਤੇ ਵਿਦਿਅਕ ਸੰਸਥਾਵਾਂ ਅੱਜ ਸਾਰ ਜਸਵਿੰਦਰ ਸਿੰਘ ਤੇ ਲੋ ਵੈਲਫੇਅਰ ਸੁਸਾਇਟੀ ਇਹ ਜਿਹੜੀ ਹਰ ਸਾਲ ਦੀ ਤਰ੍ਹਾਂ ਖੂਨਦਾਨ ਕੈਂਪ ਬਾਬਾ ਫਰੀਦ ਮੇਲੇ ਦੇ ਲਾ ਰਹੇ ਆ ਇਹਨਾਂ ਨੂੰ ਲੱਖ ਲੱਖ ਵਧਾਈ ਦਿਨਾ ਇਹ ਪੰਜਵਾਂ ਖੂਨਦਾਨ ਕੈਂਪ ਜਿਹੜਾ ਮੇਲੇ ਦੇ ਲਾ ਰਹੇ ਆ ਇਹ ਜਿਹੜੀ ਸੁਸਾਇਟੀ ਹੈ ਇਹ ਇਨਸਾਨਾਂ ਦੀ ਜਿਹੜੀ ਜਾਨ ਬਚਾਉਣ ਵਾਸਤੇ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈਗਾ ਇਹਨਾਂ ਨੇ ਜਿਹੜੇ ਖੂਨਦਾਨ ਕੈਂਪ ਹੈ ਇਹਦੇ ਨਾਲ ਦੁਨੀਆ 'ਚ ਇਸ ਤਰ੍ਹਾਂ ਦਾ ਕਦੇ ਵੀ ਖੂਨਦਾਨ ਜਿਹੜਾ ਹੈਗਾ ਰੁਪਈਆ ਦੇ ਦਾਨ ਤਾਂ ਬਹੁਤ ਹੁੰਦੇ ਆ ਪਰ ਖੂਨਦਾਨ ਬਹੁਤ ਮੁਸ਼ਕਲ ਨਾਲ ਦਿੱਤਾ ਜਾਂਦਾ ਜਿਹੜੇ ਕਿ ਮੁਨਕਤਾ ਦੀ ਸੇਵਾ ਖੂਨਦਾਨ ਕੈਂਪ ਨਾਲ ਹੁੰਦੀ ਆ ਨਾਲ ਇਹਦੇ ਨਾਲ ਜਿਹੜੇ ਹੈਗੇ ਜਾਨਾ ਹਜ਼ਾਰਾਂ ਬੰਦਿਆਂ ਦੀਆਂ ਸਾਰੀ ਦੁਨੀਆ ਦੇ ਵਿੱਚ ਖੂਨ ਦੇਣ ਨਾਲ ਜਾਨਾਂ ਬਚ ਜਾਂਦੀਆਂ ਜਿਹੜਾ ਕਿ ਬਹੁਤ ਹੀ ਵੱਡਾ ਉਪਰਾਲਾ ਜਿਹੜਾ ਇਹਨਾਂ ਨੇ ਕੀਤਾ ਇਹ ਇਹਨਾਂ ਨੂੰ ਬਾਬਾ ਫਰੀਦ ਮੇਲੇ ਤੇ ਲੱਖ ਲੱਖ ਵਧਾਈ ਦਿੰਦੇ ਆ ਤੇ ਸਾਰੇ ਜਿਹੜੇ ਹੋਰ ਜਿਹੜੇ ਸੇਵਾਦਾਰ ਕਰਦੇ ਆ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਜਿਹੜਾ ਕੰਮ ਛੱਡ ਕੇ ਤੜਕ ਜਿਹੜੀ ਆਪਦੀ ਸੇਵਾ ਕਰ ਰਿਹਾ ਇਹ ਜਾਂ ਇਸ ਤੋਂ ਵੱਡਾ ਕੋਈ ਯੋਗਦਾਨ ਸਮਾਜ ਦੇ ਵਿੱਚ ਬਿਲਕੁਲ ਨਹੀਂ ਆ ਥੈਂਕ ਯੂ ਵਾਹਿਗੁਰੂ ਜੀ ਦਾ ਧੰਨਵਾਦ ਸਾਰਾ ਬਹੁਤ ਬਹੁਤ ਹਾਂਜੀ ਸਤਿ ਸ੍ਰੀ ਅਕਾਲ ਜੀ ਸਭ ਤੋਂ ਪਹਿਲਾਂ ਆ ਬਾਬਾ ਫਰੀਦ ਜੀ ਦੇ ਆਗਮਨ ਪੂਰਵ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਜੀ ਹਰ ਸਾਲ ਦੀ ਤਰ੍ਹਾਂ ਅਸੀਂ ਇਸ ਵਾਰ ਪੰਜਵਾਂ ਖੂਨਦਾਨ ਕੈਂਪ ਜੋ ਲਗਾਤਾਰ ਲਗਾ ਰਹੇ ਹਾਂ ਜੀ 21 22 23 ਸਤੰਬਰ ਨੂੰ ਸ਼ੇਖ ਫਰੀਦ ਵੋਕੇਸ਼ਨਲ ਸੈਂਟਰ ਦੇ ਬਾਹਰ ਝੰਡਾ ਚੌਂਕ ਦੇ ਵਿੱਚ ਜਿਹੜਾ ਅਸੀਂ ਹਰ ਸਾਲ ਲਾਉਂਨੇ ਆ ਸਮੇਂ-ਸਮੇਂ ਸਰ ਮੈਡੀਕਲ ਦੇ ਵਿੱਚ ਜਾਂ ਜਿੱਥੇ ਵੀ ਲੋੜ ਹੁੰਦੀ ਆ ਅਸੀਂ ਬਲੱਡ ਡੋਨਰ ਵੀ ਭੇਜਦੇ ਆ ਪ੍ਰੋਵਾਈਡ ਕਰਾਉਨੇ ਆ ਕੈਂਪ ਵੀ ਲਾਉਨੇ ਆ ਜੀ ਇਦੇ ਵਿੱਚ ਅਸੀਂ ਸਾਰੇ ਨਵੇਂ ਟੋਨਰਾਂ ਨੂੰ ਇਹੀ ਅਪੀਲ ਕਰਦੇ ਆਂ ਵੀ ਵੱਧ ਤੋਂ ਵੱਧ ਖੂਨਦਾਨ ਕਰਿਆ ਕਰੋ ਕਿਉਂਕਿ ਜਦੋਂ ਕਿਸੇ ਨੂੰ ਲੋੜ ਪੈਂਦੀ ਹੈ ਤੇ ਖੂਨ ਮਿਲਦਾ ਨਹੀਂ ਆਪਣੇ ਵਿਆਹਾਂ ਦੇ ਵਿੱਚ ਇਕੱਠ ਬਹੁਤ ਹੋ ਜਾਂਦਾ ਪਰ ਜਦੋਂ ਮਰੀਜ਼ ਦਾਖਲ ਹੁੰਦਾ ਉਦੋਂ ਆਪਦੇ ਵੀ ਭਾਜ ਜਾਂਦੇ ਆਂ ਬੜੇ ਕੇਸ ਸਾਡੇ ਕੋਲੇ ਰੋਜ਼ ਆਉਂਦੇ ਆਂ ਨਾ ਬੇਨਤੀ ਇਹੀ ਹੈ ਕਿ ਅਸੀਂ ਹੁਣ ਅਵੇਅਰਨੈਸ ਦੇ ਕੈਂਪ ਲਾਉਣ ਜਾ ਰਹੇ ਆਂ ਜੀ ਇਵੇਂ ਸਕੂਲਾਂ ਦੇ ਵਿੱਚ ਹੋਗੇ ਕਾਲਜਾਂ ਦੇ ਵਿੱਚ ਹੋਗੇ ਅਸੀਂ ਆਪ ਜਾ ਕੇ ਗੈਸਟ ਲੈਕਚਰ ਲਾ ਕੇ ਬੱਚਿਆਂ ਨੂੰ ਇਹਦੇ ਬਾਰੇ ਅਵੇਅਰ ਕਰ ਰਹੇ ਹਾਂ ਆਉਣ ਵਾਲੇ ਸਮੇਂ 'ਚ ਅਸੀਂ ਇਹਨੂੰ ਹੋਰ ਪਤਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਤੇ ਅੱਜ ਪੰਜਵੀਂ ਵਾਰ ਹਰ ਸਾਲ ਦੀ ਤਰ੍ਹਾਂ ਸਰਦਾਰ ਜਸਵਿੰਦਰ ਸਿੰਘ ਸੁਸਾਇਟੀ ਅਤੇ ਉਹਨਾਂ ਦੇ ਬੇਟੇ ਹੈਰੀ ਢਿੱਲੋਂ ਵੱਲੋਂ ਲਗਾਤਾਰ ਜਿਹੜਾ ਬਲੱਡ ਕੈਂਪ ਲਾਇਆ ਜਾ ਰਿਹਾ ਸੋ ਅਸੀਂ ਆਲ ਇੰਡੀਆ ਕਿਸਾਨੀ ਨੂੰ ਫਤਿਹ ਵੱਲੋਂ ਪਿਛਲੇ ਕਈ ਸਾਲਾਂ ਤੋਂ ਜਿਹੜਾ ਸਪੋਰਟ ਕਰਦੇ ਆ ਰਹੇ ਹਾਂ ਸੋ ਗਾਂ ਵੀ ਕਰਦੇ ਰਵਾਂਗੇ ਸਮੇਂ ਦੀ ਨਿਜਾਕਤ ਨੂੰ ਸਮਝਦੇ ਹਾਂ ਜਿਵੇਂ ਕਿ ਹੜ੍ਹ ਪ੍ਰਭਾਵਿਤ ਖੇਤਰ ਮਾਝੇ ਏਰੀਏ ਦੇ ਵਿੱਚ ਕਾਫੀ ਹੜ੍ਹ ਆਏ ਹੋਏ ਆ ਤੇ ਹੜ੍ਹਾਂ ਦੇ ਬਾਅਦ ਚ ਜਿਹੜਾ ਨੁਕਸਾਨ ਹੋਣਾ ਉਮੀਦ ਸਾਨੂੰ ਹੈਗੀ ਆ ਕਿ ਉੱਥੇ ਕੋਈ ਨਾ ਕੋਈ ਬਿਮਾਰੀ ਨਾ ਫੈਲ ਜੇ ਜੇ ਕੋਈ ਬਿਮਾਰੀ ਫੈਲ ਗਈ ਤਾਂ ਉੱਥੇ ਬਲੱਡ ਦੀ ਬਹੁਤ ਲੋੜ ਪੈਣੀ ਆ ਸੋ ਇਸ ਕਰਕੇ ਇੱਥੇ ਜਿਹੜਾ ਬਲੱਡ ਦਾਨ ਦਾ ਕੈਂਪਾ ਜਿਹੜਾ ਉਹ ਲਾਇਆ ਗਿਆ ਤਾਂ ਕਿ ਉੱਥੇ ਜਿਹੜਾ ਬਲੱਡ ਦੀ ਲੋੜ ਪਈ ਸੋ ਅਸੀਂ ਇੱਥੋਂ ਬਲੱਡ ਜਿਹੜਾ ਉਹ ਭੇਜ ਸਕੀਏ ਸੋ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵੀ ਜਿੱਥੇ ਬਲੱਡ ਦਾਨ ਕੀਤਾ ਜਿਨ੍ਹਾਂ ਨੌਜਵਾਨਾਂ ਨੇ ਜਿਨ੍ਹਾਂ ਬਿਰਗਾਂ ਨੇ ਵੀ ਕੀਤਾ ਉਹਨਾਂ ਦਾ ਵੀ ਧੰਨਵਾਦ ਆ ਤੇ ਬਾਬਾ ਫਰੀਦ ਦੇ ਆਗਮਨ ਪੁਰਬ ਦੀਆਂ ਸਾਰਿਆਂ ਨੂੰ ਵਧਾਈਆਂ ਦਿੰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਸ਼ੇਖ ਫਰੀਦ ਆਗਮਨ ਪੁਰਬ ਦਾ ਅੱਜ ਤੀਸਰਾ ਦਿਨ ਹੈ 21 ਸਤੰਬਰ 2025 ਤੇ ਸਰਦਾਰ ਸਵਰਗਵਾਸੀ ਸਰਦਾਰ ਜਸਵਿੰਦਰ ਸਿੰਘ ਢਿੱਲੋਂ ਜੋ ਹੈਰੀਟ ਢਿੱਲੋਂ ਦੇ ਫਾਦਰ ਸਾਹਿਬ ਨੇ ਉਹਨਾਂ ਦੀ ਯਾਦ ਦੇ ਵਿੱਚ ਬਾਬਾ ਫਰੀਦ ਜੀ ਨੂੰ ਸ਼ਰਧਾਪੂਰਵਕ ਇਹ ਪੰਜਵਾਂ ਖੂਨਦਾਨ ਕੈਂਪ ਲਾਇਆ ਗਿਆ ਸੋ ਮੈਂ ਸਮਝਦਾ ਵੀ ਆਪਦੇ ਬਾਪ ਦੇ ਚਲੇ ਜਾਣ ਤੋਂ ਬਾਅਦ ਆਪਦੇ ਬਾਪ ਨੂੰ ਯਾਦ ਰੱਖਣਾ ਇਹ ਹੈਰੀਟ ਢਿੱਲੋਂ ਦੇ ਹਿੱਸੇ ਆਇਆ ਤੇ ਬਾਬਾ ਫਰੀਦ ਆਗਮਨ ਪੁਰਪ ਨੂੰ ਹੋਰ ਸ਼ਰਧਾ ਨਾਲ ਮਨਾਉਣ ਲਈ ਹੈਰੀਟ ਢਿੱਲੋਂ ਨੇ ਪੰਜਵੀਂ ਵਾਰ ਬਾਬਾ ਤਾਂ ਤਾਂ ਬਾਬਾ ਫਰੀਦ ਜੀ ਦੀ ਯਾਦ ਦੇ ਵਿੱਚ ਉਹਨਾਂ ਦੀ ਸ਼ਰਧਾ ਦੇ ਵਿੱਚ ਜਿਹੜਾ ਖੂਨਦਾਨ ਕੈਂਪ ਲਾਇਆ ਸੋ ਮੇਰੇ ਨਾਲ ਸ਼ਰਨਜੀਤ ਸਿੰਘ ਢਿੱਲੋਂ ਸਾਡੇ ਕਿਸਾਨ ਯੂਨੀਅਨ ਦੇ ਪ੍ਰਧਾਨ ਤੇ ਹੋਰ ਸਾਰੇ ਜਿਹੜੇ ਨਗਰ ਨਿਵਾਸੀ ਆ ਜੱਜ ਸਾਹਿਬ ਖੜੇ ਆ ਸਰਦਾਰ ਚਿਤਿੰਦਰਪਾਲ ਸਿੰਘ ਬੈਣੀਵਾਲ ਐਡੀਸ਼ਨਲ ਸੈਸ਼ਨ ਜੱਜ ਸਰਦਾਰ ਚੰਦ ਸਿੰਘ ਲੋੜ ਖੜੇ ਆ ਸੋ ਬੜਾ ਵੱਡੀ ਗੱਲ ਹੈ ਕਿ ਕਿਸੇ ਲੋੜਵੰਦ ਲਈ ਆਪ ਦਾ ਖੂਨ ਦੇਣਾ ਇਹ ਬਹੁਤ ਵੱਡੀ ਗੱਲ ਹੈ ਕਿਉਂਕਿ ਕੋਈ ਵੀ ਬੰਦਾ ਦਾਨੀ ਨਹੀਂ ਪੈਸਾ ਦੁਨੀਆ ਕੋਲੇ ਬਹੁਤ ਆ ਕਰੂਣਾ ਪਤੀ ਅਰਬਾ ਪਤੀ ਲੋਕ ਨੇ ਲੇਕਿਨ ਆਪ ਦੇ ਸਰੀਰ ਤੇ ਸੂਈ ਖਿਭੋ ਕੇ ਆਪ ਦਾ ਖੂਨ ਦਾਨ ਕਰਕੇ ਕਿਸੇ ਦੀ ਜੀਵਨ ਲੀਲਾ ਨੂੰ ਬਚਾਉਣਾ ਇਹ ਸਭ ਤੋਂ ਵੱਡਾ ਯੋਗਦਾਨ ਹੈ ਇਸ ਸਮਾਜ ਦੇ ਵਿੱਚ ਸੋ ਮੈਂ ਧੰਨਵਾਦੀ ਆ ਜਿਹੜਾਂ ਵਿਅਕਤੀਆਂ ਨੇ ਅੱਜ ਖੂਨ ਦਿੱਤਾ ਜਾਂ ਇਹਨਾਂ ਤਿੰਨ ਦਿਨਾਂ ਦੇ ਖੂਨਦਾਨ ਕੈਂਪ ਦੇ ਵਿੱਚ ਖੂਨ ਦੇਣਾ ਸੋ ਇਹਨਾਂ ਕਹਿੰਦਾ ਹੋਇਆ ਖੇਮਾਂ ਦਾ ਜਾਂਚਕ ਮੈਂ ਤੁਹਾਡਾ ਸੇਵਾਦਾਰ ਮਹੀਪਿੰਦਰ ਸਿੰਘ ਬਾਬਾ ਫਰੀਦ ਵਿਜੇ ਕਤੇ ਧਾਰਮਿਕ ਸੰਸਥਾਵਾਂ ਇਜਾਜ਼ਤ ਲੈਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੀ ਸਾਬਾ ਫਰੀਦ ਸਾਹਿਬ ਦੇ ਮੇਲੇ ਨੂੰ ਸਮਰਪਿਤ ਇੱਕ ਬਹੁਤ ਵਿਸ਼ਾਲ ਖੂਨਦਾਨ ਜਿਹੜਾ ਕੈਂਪ ਹੈ ਉਹ ਅਜ ਜੁਬਲੀ ਸ਼ਰਮਾ ਚੌਂਕ ਦੇ ਵਿੱਚ ਲਗਾਇਆ ਵਿਸ਼ਾਲ ਖੂਨਦਾਨ ਕੈਂਪ ਇਹ ਠੀਕ ਆ ਵੀ ਸਾਡਾ ਆਦਿਕੀ ਦਾ ਮੇਲਾ ਜਿਹੜਾ ਉਹ ਓਡੇ ਵੱਡੇ ਪੱਧਰ ਤੇ ਨਹੀਂ ਮਨਾਇਆ ਜਾ ਰਿਹਾ ਕਿਉਂਕਿ ਸਾਡਾ ਪੰਜਾਬ ਦਾ ਜਿਹੜਾ 60% ਹਿੱਸਾ ਹਾਣਾਂ ਦੇ ਨਾਲ ਪ੍ਰਾਪਤ ਹੋ ਗਿਆ ਸਾਡੇ ਆਪਣੇ ਸਕੇ ਸੰਬੰਧੀ ਨੇ ਜਿਹੜੇ ਕਿ ਬਹੁਤ ਜ਼ਿਆਦਾ ਦਠਾਂਤ ਵਿੱਚ ਗੁਜ਼ਰੇ ਨੇ ਉਹ ਉਹਨੇ ਬਾਰੇ ਸਾਰਿਆਂ ਨੂੰ ਪਤਾ ਸੋ ਬਾਬਾ ਫਰੀਦ ਸਾਹਿਬ ਦਾ ਮੇਲਾ ਪੰਜਵਾਂ ਮੇਲਾ ਮਨਾਉਣ ਦਾ ਸਾਨੂੰ ਸੁਭਾਗ ਪ੍ਰਾਪਤ ਹੋਇਆ ਜਿਆਦਾ ਤੌਰ ਤੇ ਜਿਹੜੇ ਧਾਰਮਿਕ ਸਮਾਗਮਾਂ ਜਿਵੇਂ ਆ ਬਲੱਡ ਡੋਨੇਸ਼ਨ ਕੈਂਪ ਲੱਗਾ ਇਹ ਖੂਨਦਾਨ ਮਹਾਦਾਨ ਜਿਹੜਾ ਇਹ ਬਹੁਤ ਹੀ ਕਾਬਲੇ ਤਰੀਫ ਹੈ ਹਰ ਬੰਦਾ ਇਹਦੀ ਸਹਿਯੋਗਤਾ ਕਰ ਰਿਹਾ ਹੈ ਔਰ ਅਸਾਂ ਤੇ ਜਿਹੜੇ ਪਬਲਿਕ ਪਲੇਸ ਦੇ ਓਪਨ ਪਬਲਿਕ ਪਲੇਸ ਦੇ ਜਿਹੜਾ ਕੈਂਪ ਲਾ ਆ ਕੇ ਇਸ ਸੁਸਾਇਟੀ ਨੇ ਪਹਿਲ ਕਦਮ ਕੀਤੀ ਹੈ ਇਹਨਾਂ ਦਾ ਚੌਥਾ ਕੈਂਪ ਹੈ ਇੱਥੇ ਸੋ ਮੈਂ ਦੇਖ ਰਿਹਾ ਹਾਂ ਵੀ ਜਿਵੇਂ ਲੰਗਰ ਸ਼ਕਨ ਬਾਰੇ ਲਾਈਨਾਂ ਲੱਗੀਆਂ ਹੁੰਦਾ ਵੀ ਮੈਂ ਲੰਗਰ ਛਕਣਾ। ਉਹ ਵੀ ਅੱਜ ਇੱਥੇ ਬਲੱਡ ਡੋਨੇਸ਼ਨ ਕਰਨ ਵਾਲੇ ਨੌਜਵਾਨਾਂ ਦੇ ਵਿੱਚ ਅਤਿ ਸ਼ਾਹ ਵੀ ਮੇਰਾ ਵੀ ਬਲੱਡ ਦਾਨ ਲਓ। ਮੈਂ ਵੀ ਕਿਸੇ ਦੀਆਂ ਜਿਹੜੀਆਂ ਕੀਮਤੀ ਜਾਨਾਂ ਨੂੰ ਬਚਾਉਣ ਵਿੱਚ ਆਪਣਾ ਹਿੱਸਾ ਪਾ ਸਕਾਂ। ਖੂਨਦਾਨ ਮਹਾਦਾਨ ਸਾਨੂੰ ਸਭਰਾਂ ਨੂੰ ਇਹ ਬਲੱਡ ਡੋਨੇਸ਼ਨ ਕਰ ਦੇਣਾ ਚਾਹੀਦਾ ਕਿਉਂਕਿ 3 ਮਹੀਨੇ ਵਿੱਚ ਇਹਦੇ ਸਾਰੇ ਸਿੰਪਟਮ ਜਿਹੜੇ ਨੇ ਉਹ ਪੂਰੇ ਹੋ ਜਾਂਦੇ ਨੇ। ਫੀਗੋੜ ਦੇ ਵਿੱਚ ਇੱਕ ਬੰਦੇ ਦੀ 60 ਸਾਲ ਦੀ ਉਮਰ ਹੈ ਤੇ 103 ਵਾਰੋਂ ਨੇ ਬਲੈਡਰ ਰੈਨੇਸ਼ਨ ਦਾਨ ਦੇ ਦਿੱਤਾ ਉਹ ਬਿਲਕੁਲ ਸਿਹਤਯਾਬ ਹੈ ਬਿਲਕੁਲ ਠੀਕ ਹੈ ਸੈਰ ਕਰਦਾ ਆਪ ਪਿਛੇ ਵਜੋਂ ਡਾਕਟਰ ਬਲਜੀਤ ਸ਼ਰਮਾ ਜੀ ਕੋਲੇ ਵਾਲੇ ਦੇ ਨੇ ਸੋ ਮ ਉਦਾਹਾਰਨਾ ਬਣ ਜਾਂਦੀਆਂ ਇਸ ਤਰ੍ਹਾਂ ਦੀਆਂ ਅਨੇਕਾਂ ਹੀ ਸਮਾਂ ਅਪੀਲ ਕਰੂਗਾ ਫੀਗੋੜ ਵਾਸੀਆਂ ਨੂੰ ਆਪਦੇ ਮੰਦੇ ਉਮਰਾਂ ਵਿੱਚ ਜਿਹੜੇ ਵੀ ਇਹ ਆਵਾਜ਼ ਸੁਣ ਰਹੇ ਨੇ ਸਭਣਾ ਨੂੰ ਬਲੱਡ ਦਾਨ ਕਰਨਾ ਚਾਹੀਦਾ ਕਿਉਂਕਿ ਇਹ ਸਾਡੇ ਖੂਨ ਦੇ ਕਦਰਾਂ ਦੇ ਨਾਲ ਅਨੇਕਾਂ ਹੀ ਜਾਨਾਂ ਨੂੰ ਬਚਾਇਆ ਜਾ ਸਕਦਾ ਮੈਂ ਦਵਿੰਦਰ ਸਿੰਘ ਪੰਜਾਬ ਮੋਟਰਸ ਐਨ ਜੀਓ ਦੁਆਰਾ ਫਿਰ ਅਪੀਲ ਕਰਦਾ ਕਿ ਸਾਨੂੰ ਆਪਣੇ ਫਰਜ਼ਾਂ ਨੂੰ ਜੂਝ ਪਛਾਣਨਾ ਚਾਹੀਦਾ ਹੈ ਮਨ ਤੀ ਜੋਤ ਸਰੂਪ ਹੈ ਆਪਣਾ ਮੂਲ ਪਹਿਚਾਨ ਸਾਨੂੰ ਆਪਦੇ ਫਰਜ਼ ਆਪਣੇ ਆਪ ਤੋਂ ਸ਼ੁਰੂ ਕਰਨੇ ਚਾਹੀਦੇ ਨੇ ਸੋ ਇਨਸਾਨ